ਕੋਈ ਸਮਰਾ ਸਮਰਾ ਉਹਦਾ ਨਾਂ ਆ, ਤੇ ਉਹਨੇ ਏ ਆਈ ਨਾਲ ਬਣਾ ਕੇ ਹਨਾ ਵੀਡੀਓ ਪਾ ਦਿੱਤੀ ਤੇ ਕਹਿੰਦਾ ਮੇਰੇ ਕੋਲ ਹੋਰ ਬਹੁਤ ਵੀਡੀਓ ਹੈ, ਮੈਂ ਉਹ ਵੀ ਪਾਵਾਂਗਾ। ਚੱਲ ਪਾ ਪੂ ਲੈ, ਤੂੰ ਜ਼ੋਰ ਲਾ ਜਿੰਨਾ ਲੱਗਦਾ ਤੇਰੇ ਕੋਲੋਂ। ਤੁਹਾਡੇ ਨਿਆਣੇ ਆਪਣੇ ਕੀ ਕਰਦੇ ਨੇ ਕੈਨੇਡਾ ਦੇ ਵਿੱਚ? ਹੂੰ ਤੂੰ ਟਰੱਕ ਚਲਾਈ ਜਾਂਦਾ ਆ, ਉਹ ਪਿੱਛੋਂ ਸਾਲੇ ਕਲੱਬਾਂ 'ਚ ਜਾਈ ਜਾਂਦੇ ਨੇ, ਹੈਂ। ਉਹ ਕਾਲੇ ਲਈ ਫਿਰਦੇ ਉਹਨਾਂ ਨੂੰ ਨਾਲ ਨਾਲ, ਉਹ ਤਿੰਨੀ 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 ਘਰ ਆਉਂਦੇ ਨੇ, ਉਹਨਾਂ ਦਾ ਤੈਨੂੰ ਫਿਕਰ ਨਹੀਂ ਪੈ ਗਿਆ, ਤੈਨੂੰ ਭਗਵੰਤ ਮਾਨ ਦਾ ਬਹੁਤ ਫਿਕਰ ਪੈ ਗਿਆ। ਤੇ ਜੇਲ੍ਹ ਦੀਆਂ ਕੰਧਾਂ ਤੋੜ ਕੇ ਆ ਜਾਂਦੇ ਨੇ ਕੈਨੇਡਾ ਦੇ ਵਿੱਚ ਤੇ ਬਦਨਾਮ ਕਰਦੇ ਨੇ ਸੀ ਐਮ ਸਾਹਿਬ ਨੂੰ। ਹੂੰ ਤੇ ਉਹਦੀ ਮਰਜ਼ੀ ਹੈ, ਜੋ ਮਰਜ਼ੀ ਕੰਮ ਕਰੇ, ਪ੍ਰਾਈਵੇਟ ਮਸਲਾ ਹੈ। ਹੂੰ ਮੈਂ ਕਹਿੰਦਾ ਕੰਧ ਤੋੜ ਕੇ ਫਰੀਦਕੋਟ ਦੀ ਜੇਲ੍ਹ ਵਿੱਚੋਂ ਨੱਠਿਆ ਸੀ, ਲੈ ਇਹ ਕੰਧ ਤੋੜੀ ਐ ਇਹਨੇ ਬੰਦੇ ਨੇ ਤੇ ਕੈਨੇਡਾ ਵਿੱਚ ਆ ਗਿਆ। ਇਹੋ ਜਿਹੇ ਬੰਦੇ ਦੇ ਕੋਲ ਟਰਾਲੀ ਬੈਕ ਕਰਕੇ ਕੰਧ ਨਹੀਂ ਟੁੱਟਦੀ ਕੱਚੀ, ਤੇ ਜੇਲ੍ਹ ਦੀਆਂ ਕੰਧਾਂ ਤੋੜ ਕੇ ਆ ਜਾਂਦੇ ਨੇ ਕੈਨੇਡਾ ਦੇ ਵਿੱਚ ਤੇ ਬਦਨਾਮ ਕਰਦੇ ਨੇ ਸੀ ਐਮ ਸਾਹਿਬ ਨੂੰ। ਹੂੰ ਤੇ ਉਹਦੀ ਮਰਜ਼ੀ ਹੈ, ਜੋ ਮਰਜ਼ੀ ਕੰਮ ਕਰੇ, ਪ੍ਰਾਈਵੇਟ ਮਸਲਾ ਹੈ। ਹੂੰ ਪ੍ਰਾਈਵੇਟ ਮਸਲਾ, ਜੋ ਮਰਜ਼ੀ ਕਰੋ। ਤੁਸੀਂ ਕੁੱਤੇ ਕੰਮ ਨਹੀਂ ਕੀਤੇ ਜ਼ਿੰਦਗੀ ਦੇ ਵਿੱਚ, ਤੁਹਾਡੀਆਂ ਜਨਾਨੀਆਂ ਨੂੰ ਨਹੀਂ ਪਤਾ ਪਹਿਲਾਂ ਤੁਸੀਂ ਕੀ ਕਰਦੇ ਰਹੇ ਹੋ। ਤੁਸੀਂ ਆਪਣਾ ਖਿਆਲ ਰੱਖ ਲਓ, ਤੁਹਾਨੂੰ ਉਹਦਾ ਬਹੁਤ ਫਿਕਰ ਪੈ ਗਿਆ। ਹੂੰ ਆਪਣੇ ਘਰ ਦਾ ਨਹੀਂ ਪਤਾ ਤੁਹਾਨੂੰ, ਤੇ ਉਹਦੀ ਮਰਜ਼ੀ ਹੈ, ਭਾਵੇਂ ਸਹੀ ਵੀ ਵੀਡੀਓ ਹੋਵੇ, ਉਹਦਾ ਪ੍ਰਾਈਵੇਟ ਮਸਲਾ, ਤੂੰ ਵਿੱਚ ਮਾਮਾ ਲੱਗਦਾ ਹੈ। ਹੂੰ ਇੱਦਾਂ ਦੇ ਹੋਰ ਮੰਤਰੀ ਬਹੁਤ ਨੇ, ਕੀ ਕਰੂੰਗਾ ਤੂੰ ਉਹਨਾਂ ਨੂੰ? ਤੂੰ ਪਾਈ ਲੈ ਵੀਡੀਓ ਜਿਹੜੀਆਂ ਪੰਜ ਸੱਤ ਹੋਰ ਵੀ ਤੇਰੇ ਕੋਲ ਹੈਗੀਆਂ, ਤੂੰ ਦਿਲ ਆਪਣਾ ਖੁਸ਼ ਕਰ ਲੈ ਜੇ ਕਰ ਹੁੰਦਾ ਤਾਂ। ਤੇ ਉਹਦੀ ਜਵਾਨੀ ਵੇਲੇ ਦੀ ਵੀਡੀਓ ਹੋਵੇਗੀ, ਚਲੋ ਮੰਨ ਲੈਂਦੇ ਅਸਲੀ ਹੈ, ਤੇ ਸਾਰੇ ਬੰਦੇ ਇੱਦਾਂ ਦੇ ਕੋਈ ਕੰਮ ਕਰਦੇ ਹੋਣਗੇ, ਸਾਰੇ ਹੀ ਕਰਦੇ ਆ, ਕਿਹੜੇ ਦੁੱਧ ਧੋਤੇ ਹੈਗੇ ਆ, ਹੈਂ। ਇੱਥੇ ਸਾਲੇ ਮਹਾਰਾਜੇ ਰਾਜੇ ਨਹੀਂ ਗੇ, ਟੇਕੇ ਬੈਠੇ ਸਾਲੇ ਤਿੱਤਰ ਬਟੇਰੇ ਖਾਂਦੇ ਰਹੇ ਆ, ਹੈਂ। ਦਸ ਦਸ ਸੌ ਸੌ ਰਾਣੀਆਂ ਰੱਖੀਆਂ ਹੁੰਦੀਆਂ ਸੀ ਉਹਨਾਂ ਨੇ। ਜੇ ਉਹਨੇ ਇੱਕ ਰੱਖ ਲਈ ਤਾਂ ਤੁਹਾਨੂੰ ਕੀ ਤਕਲੀਫ ਕੀ ਪੈ ਗਈ ਆ? ਇਹ ਸਾਰੇ ਬੰਦੇ ਇੱਦਾਂ ਦੇ ਕੰਮ ਕਰਦੇ ਨੇ, ਤੇ ਤੁਸੀਂ ਘੱਟ ਵਾ, ਤੇ ਨਾਲੇ ਅਸੀਂ ਘੱਟ ਵਾ, ਨਾਲੇ ਮੰਤਰੀ ਘੱਟ ਵਾ, ਹੋਰ ਬੰਦੇ ਘੱਟ ਵਾ। ਆ ਜਿਹੜੇ ਵੀਡੀਓ ਚੱਕ ਚੱਕ ਕੇ ਪਾਉਂਦੇ ਨੇ, ਦੋ ਦੋ ਸ਼ੇਅਰ ਕਰਦੇ ਨੇ, ਤੇ ਤੁਸੀਂ ਆਪਣੇ ਘਰ ਦਾ ਪਹਿਲਾਂ ਖਿਆਲ ਰੱਖੋ, ਤੁਹਾਡੇ ਘਰ ਦਾ ਕੰਮ ਜਿਹੜਾ ਸਹੀ ਚੱਲ ਰਿਹਾ ਹੈਂ। ਹੁਣ ਉਹ ਕਈ ਮੰਤਰੀ ਕਹਿੰਦੇ ਨੇ ਜੀ ਤੁਸੀਂ ਇਸ ਵੀਡੀਓ ਬਾਰੇ ਨਹੀਂ ਬੋਲਦੇ, ਹੈਂ। ਉਹ ਬੋਲੂਗਾ ਕੀ ਜਦ ਉਹਨੂੰ ਪਤਾ ਹੀ ਕੋਈ ਨਹੀਂ ਗਾ ਹੈਗਾ। ਹੂੰ ਜੇ ਏ ਆਈ ਦੇ ਨਾਲ ਬਣੀ ਹੋ, ਇੱਦਾਂ ਜਿਹੜੀਆਂ ਮਰਜ਼ੀ ਬਣਾ ਲਓ ਤੁਸੀਂ, ਬਣ ਜਾਣੀਆਂ, ਸਾਬਤ ਹੋ ਜਾਣਗੀਆਂ, ਸਾਬਤ ਕਰ ਦਊਗੀ ਕੋਰਟ ਵੀ ਵਾਕਿਆ ਹੀ ਗਲਤ ਵਾ ਵੀਡੀਓ ਬਣੀ। ਹੂੰ ਪਤਾ ਲੱਗੇ ਹੀ ਜਾਣਾ।
ਇਹ ਬੰਦੇ ਜਾਣੀ ਕਿ ਬਦਨਾਮ ਕਰਦੇ ਨੇ ਬਈ ਬੰਦਾ ਅਸਤੀਫਾ ਦੇ ਦੇਵੇ, ਖਰਾ ਸਾਨੂੰ ਸਾਲੀ ਇਹ ਪੋਸਟ ਮਿਲ ਜਾਣੀ। ਤੁਹਾਨੂੰ ਨਹੀਂ ਮਿਲਣੀ ਮੁਲਣੀ ਹੈਗੀ ਪੋਸਟ ਇਹ, ਤੁਹਾਨੂੰ ਸਿਰਫ ਜੁੱਤੀਆਂ ਵੱਜਣਗੀਆਂ, ਤੁਹਾਡੇ ਤੇ ਕੇਸ ਪਊਗਾ ਇੰਡੀਆ ਗਿਆਂ ਤੇ। ਹੈਂ, ਇੰਡੀਆ ਤੁਸੀਂ ਜਾ ਨਹੀਂ ਸਕਦੇ। ਹਾਂ, ਇੱਥੇ ਹੀ ਤਰਸੀ ਜਾਂਦੇ ਪੰਜਾਬ ਨੂੰ, ਅਖੇ ਮਿੱਟੀ ਸਾਨੂੰ ਕਦੋਂ ਆਵਾਜ਼ਾਂ ਮਾਰੂਗੀ। ਤੁਹਾਨੂੰ ਮਿੱਟੀ ਨੇ ਆਵਾਜ਼ਾਂ ਨਹੀਂ ਮਾਰਨੀ, ਤੁਹਾਡੀ ਜਿਹੜੀ ਰਾਖ ਵਾ ਨਾ ਉਹ ਪਹੁੰਚ ਜਾਊਗੀ ਇੰਡੀਆ, ਤੁਸੀਂ ਨਹੀਂ ਜਾਂਦੇ ਜੀਂਦੇ ਜੀਂਦੇ ਹੁਣ, ਠੀਕ ਹੈ। ਕੋਈ ਮਾੜੀ ਮੋਟੀ ਸ਼ਰਮ ਸ਼ੁਰਮ ਕਰ ਲਿਆ ਕਰੋ। ਹੈਂ, ਜੇ ਉਹ ਚਲੋ ਮੰਨ ਲੈਂਦੇ ਅਸੀਂ ਸਹੀ ਵੀ ਵੀਡੀਓ, ਤੇ ਕੀ ਤੁਸੀਂ ਕੀ ਕਰਨਾ, ਤੁਹਾਡਾ ਕੀ ਮਤਲਬ ਹੈ? ਉਹਦਾ ਪ੍ਰਾਈਵੇਟ ਮਸਲਾ ਹੈ, ਜੋ ਮਰਜ਼ੀ ਕਰ ਸਕਦਾ। ਇੱਥੇ ਸਾਡੇ ਬਾਹਰ ਮੰਤਰੀ ਕਿਹੜੇ ਟੈਕ ਕੇ ਬੈਠਦੇ ਜਾਂ ਤੁਹਾਡੇ ਕਿਹੜੇ ਬੈਠਦੇ ਟੈਕ ਕੇ? ਹੈਂ, ਕਿੱਦਾਂ ਫਿਕਰ ਪਿਆ ਹੈ ਇਹਨਾਂ ਨੂੰ, ਕਮੈਂਟ ਕਰਦੇ ਨੇ, ਆਹ ਦੇਖ ਲਓ ਜੀ ਕੀ ਕਰਦੇ ਨੇ, ਇਹ ਸਾਡੇ ਮੰਤਰੀ ਸਾਹਿਬ ਨੇ, ਇਹ ਫੜੇ ਗਏ ਨੇ। ਲੈ ਆ ਚਾਰ ਕੁ ਵੀਡੀਓ ਪਾਉਣ ਦੇ ਨਾਲ ਉਹ ਅਸਤੀਫਾ ਦੇ ਗਿਆ ਨਾ, ਘਰ ਬਹਿ ਜਾਊਗਾ? ਇਹ ਨਹੀਂ ਹੋ ਸਕਦਾ। ਉਹ ਜਵਾਨ ਵਾ, ਜੋ ਮਰਜ਼ੀ ਕਰੇ, ਹਜੇ ਪੰਜਾਹ ਸਾਲ ਦੀ ਉਹਦੀ ਉਮਰ ਹੈ, ਹਜੇ ਸੱਤਰ ਸਾਲ ਤੱਕ ਉਹ ਜੋ ਮਰਜ਼ੀ ਕਰੇ, ਉਹ ਸਾਰੇ ਬੰਦੇ ਜੋ ਮਰਜ਼ੀ ਕਰਨ। ਹੈਂ, ਕੀ ਤੁਸੀਂ ਉਹਨੂੰ ਕਹਿੰਦੇ ਵੀ ਉਹ ਥੱਕ ਥੁੱਕ ਜਾਂਦਾ ਜਾਂ ਉਹ 'ਚ ਜਾਨ ਹੈ ਨਹੀਂ ਗੀ, ਹੈਂ, ਜਾਂ ਢਿੱਲਾ ਹੈ, ਤੁਰਦੇ ਦਾ ਨਾਲਾ ਖੁੱਲ ਜਾਂਦਾ ਪਜਾਮੀ ਪਜਾਮੇ ਦਾ ਉਹਦੇ ਦਾ? ਹਜੇ ਉਹ ਸਹੀ ਆ, ਉਹਦਾ ਪ੍ਰਾਈਵੇਟ ਮਸਲਾ, ਤੁਸੀਂ ਵਿੱਚ ਟਿੱਪਣੀ ਨਹੀਂ ਕਰ ਸਕਦੇ, ਠੀਕ ਹੈ ਕਿ ਨਹੀਂ? ਤੁਸੀਂ ਆਪਣਾ ਖਿਆਲ ਰੱਖਿਆ ਕਰੋ, ਉਹ ਜਿੱਦਾਂ ਦਾ ਕੰਮ ਕਰਦਾ ਕਰੀ ਜਾਣ ਦਿਓ। ਤੇਰੀਆਂ ਵੀਡੀਓ ਪਾਉਣ ਦੇ ਨਾਲ ਕੁਛ ਨਹੀਂ ਗਾ ਹੋਣਾ। ਉਹਨੂੰ ਕੀ ਉਹ ਉਹਦਾ ਤਲਾਕ ਦੇ ਦੂਗੀ ਉਹਦੇ ਘਰ ਵਾਲੀ ਬਈ ਆ ਉਹਦੀ ਵਾਈਫ ਨੇ ਵੀਡੀਓ ਦੇਖੀਆਂ ਇੱਕ ਵਾਰੀ ਪਹਿਲਾਂ ਉਹਦਾ ਤਲਾਕ ਹੋ ਗਿਆ, ਦੂਜਾ ਤੁਸੀਂ ਫੇਰ ਇੱਦਾਂ ਦੀਆਂ ਵੀਡੀਓ ਪਾ ਕੇ ਦਵਾ ਦੋਗੇ ਤੁਸੀਂ। ਹੂੰ ਤੁਹਾਡੇ ਤੇ ਪਤਾ ਨਹੀਂ ਕਿੰਨੇ ਕੁ ਸਾਲੇ ਉਹ ਕੇਸ ਪਏ ਹੋ ਆ। ਤੁਸੀਂ ਕੁੱਤਖਾਨੇ ਕੰਮ ਕਰਦੇ ਇੰਡੀਆ ਦੇ ਵਿੱਚ, ਪਤਾ ਨਹੀਂ ਕਿੰਨੀ ਕੁ ਵਾਰੀ ਫੜੇ ਗਏ। ਹੂੰ ਉੱਥੋਂ ਭਗੌੜੇ ਹੋ ਕੇ ਤੁਸੀਂ ਬਾਹਰ ਆ ਜਾਂਦੇ ਆ ਤੇ ਇੱਥੇ ਤੁਸੀਂ ਟਰੱਕ ਚਲਾਈ ਜਾਂਦੇ ਆ। ਹੂੰ ਘਰ ਵਾਲੀਆਂ ਦਾ ਤੁਹਾਡਾ ਖਿਆਲ ਕੋਈ ਨਹੀਂ ਗਾ ਹੈਗਾ। ਹੈਂ, ਮਹੀਨੇ ਬਾਅਦ ਤੇਰੇ ਵਰਗਾ ਘਰ ਆਉਂਦਾ ਹੁੰਦਾ ਉੱਥੋਂ ਟਰੱਕ ਲੈ ਕੇ, ਤੇ ਪੰਦਰਾਂ ਪੰਦਰਾਂ ਦਿਨ ਘਰ ਵਾਲੀ ਲਾਪਤਾ ਹੋ ਜਾਂਦੀ ਆ। ਉਹ ਆਪਣੀ ਦਾ ਖਿਆਲ ਹੀ ਨਹੀਂ ਰੱਖਣਾ, ਇੱਧਰ ਤੁਹਾਨੂੰ ਸੀ ਐਮ ਦਾ ਬਹੁਤ ਫਿਕਰ ਪੈ ਜਾਂਦਾ ਹੈ। ਹੂੰ ਤੇ ਹੋਰ ਜਿਹੜੇ ਮੰਤਰੀ ਅੱਗੇ ਇੱਦਾਂ ਦੇ ਕੰਮ ਕਰਦੇ ਰਹੇ, ਉਹਨਾਂ ਨੂੰ ਤੁਸੀਂ ਕੀ ਕਰ ਲਿਆ? ਉਹ ਮੁੜ ਕੇ ਫੇਰ ਟੌਰ ਦੇ ਨਾਲ ਫਿਰਦੇ ਨੇ। ਸੁੱਚਾ ਸਿੰਘ ਲੰਗਾਹ ਤੇ ਨਹੀਂ ਵੀਡੀਓ ਪਾਈ ਤੂੰ, ਉਦੋਂ ਕਿਉਂ ਨਹੀਂ ਤੂੰ ਬੋਲਿਆ ਬਾਲਿਆ ਉਹਦੇ ਵਿਰੁੱਧ? ਵੀ ਆਹ ਇੱਕ ਹੋਰ ਮੰਤਰੀ, ਉਹ ਤਾਂ ਰੰਗੇ ਹੱਥੀਂ ਫੜਿਆ ਗਿਆ ਸੀਗਾ ਹੋਟਲ ਦੇ ਵਿੱਚ, ਉਹ ਤਾਂ ਸਹੀ ਵੀਡੀਓ ਸੀ ਨਾ, ਉਹਦੇ ਉੱਤੇ ਤੁਹਾਡੇ ਕੋਲ ਪਈ ਕੋਈ ਨਹੀਂ ਕਿ ਕੋਈ ਟਿੱਪਣੀ ਨਹੀਂ ਹੋਈ ਹੈਗੀ। ਹੈਂ, ਉਹਨੂੰ ਮੁੜ ਕੇ ਫੇਰ ਸ਼ਾਮਲ ਤੁਸੀਂ ਕਰ ਲਿਆ, ਹੈਂ, ਵੀ ਇਹ ਬੰਦਾ ਸਹੀ ਹੈ। ਲੈ ਆ ਇੱਦਾਂ ਦੇ ਕੰਮ ਇਹ ਕਰਦੇ ਹੁੰਦੇ ਨੇ। ਹੋਰ ਮੰਤਰੀਆਂ ਦੇ ਵੀ ਬੜੀ ਅੱਗ ਲੱਗੀ ਪਈ ਹੈ, ਦਬਾ ਦਬ ਕੁਰਸੀ ਤੋਂ ਅਸਤੀਫਾ ਦੇਵੇ ਤੇ ਅਸੀਂ ਬਣੀਏ। ਹੈਂ, ਤੁਹਾਨੂੰ ਬਾਹਲੀ ਕਾਹਲੀ ਬਣਨ ਦੀ। ਹੂੰ ਕੰਮ ਤੁਹਾਡੇ ਕੋਲ ਕੋਈ ਹੁੰਦਾ ਨੀਗਾ, ਟਿੱਪਣੀਆਂ ਕਰਨ ਜੋਗੇ ਰਹਿੰਦੇ ਆ ਤੁਸੀਂ। ਜਿੰਨਾ ਮਰਜ਼ੀ ਤੁਸੀਂ ਬਦਨਾਮ ਕਰ ਲਓ, ਕੁਛ ਨਹੀਂ ਹੋਣਾ ਹੈਗਾ, ਠੀਕ ਹੈ ਕਿ ਨਹੀਂ? ਕੋਰਟ ਨੇ ਸਾਬਤ ਕਰ ਦੇਣਾ ਹੈ ਹੋਰ ਦੋ ਚੌਂ ਘੰਟਿਆਂ ਦੇ ਵਿੱਚ ਵਿੱਚ ਵੀਡੀਓ ਗਲਤ ਹੈ, ਤੇ ਫਿਰ ਤੇਰੇ ਵਰਗਾ ਇੰਡੀਆ ਨਹੀਂ ਜਾਂਦਾ। ਹੈਂ, ਫਿਰ ਪੰਜਾਬ ਮਿੱਟੀ ਵਾਜਾਂ ਮਾਰਦੀ ਆ, ਉਹਦਾ ਹੀ ਚੇਤਾ ਰਹਿੰਦਾ ਵੀ ਕਦੋਂ ਸਾਨੂੰ ਮਿੱਟੀ ਵਾਜਾਂ ਮਾਰੇ, ਕਦੋਂ ਅਸੀਂ ਜਾਵ। ਤੁਸੀਂ ਨਹੀਂ ਜਾਣਾ ਜੂਣਾ ਪੰਜਾਬ ਦੇ ਵਿੱਚ, ਤੁਸੀਂ ਸਿਰਫ ਟਿੱਪਣੀਆਂ ਕਰਨੀਆਂ। ਤੁਹਾਡੀ ਆ ਜਿਹੜੀ ਰਾਖ ਵਾ ਉਹੀ ਜਾਊਗੀ ਉੱਥੇ, ਆ ਜੀਂਦੇ ਜਾਂਦੇ ਤੁਸੀਂ ਜਾ ਨਹੀਂ ਸਕਦੇ। ਓਕੇ, ਇਹਨਾਂ ਦੇ ਨੱਥ ਪਾਉਣੀ ਚਾਹੀਦੀ ਆ, ਇਹਨਾਂ ਦੇ ਕੇਸ ਹੋਣੇ ਚਾਹੀਦੇ ਆ। ਜਿਹੜੇ ਗਲਤ ਵੀਡੀਓ ਪਾਉਂਦੇ ਨੇ, ਬਹੁਤ ਜ਼ਿਆਦਾ ਸੋਸ਼ਲ ਮੀਡੀਆ ਉੱਤੇ ਬਹੁਤ ਵੀਡੀਓ ਗਲਤ ਪਾਉਂਦੇ ਨੇ, ਬਹੁਤ ਝੂਠ ਫਰਾਡ ਬੋਲਦੇ ਨੇ, ਇਹਨਾਂ ਦੇ ਅਕਾਊਂਟ ਬੰਦ ਕੀਤੇ ਜਾਣ ਉਸੇ ਵੇਲੇ ਤੇ ਇਹਨਾਂ ਦੇ ਐਕਸ਼ਨ ਲਿਆ ਜਾਵੇ ਤੇ ਇਹਨਾਂ ਨੂੰ ਸਾਲਿਆਂ ਨੂੰ ਸਜ਼ਾਵਾਂ ਦਿੱਤੀਆਂ ਜਾਣ ਦਸ ਦਸ ਸਾਲ ਦੀਆਂ। ਹੋਰ ਵੀ ਬੰਦੇ ਜਿਹੜੇ ਵੀ ਵੀਡੀਓ ਪਾਉਂਦੇ ਨੇ, ਬਹੁਤ ਪਾਉਂਦੇ ਨੇ, ਗਲਤ ਪਾਉਂਦੇ ਨੇ, ਠੀਕ ਹੈ। ਚਲੋ ਹੋਰ ਮੇਰੇ ਵੱਲੋਂ ਸਾਰਿਆਂ ਨੂੰ thank you, ਤਹਿ ਦਿਲ ਤੋਂ ਧੰਨਵਾਦ ਕਰਦਾ। ਸ਼ੋਕਰ ਟੈਕਨੋਲੋਜੀ ਵਨ ਜਰਮਨੀ ਤੋਂ। Bye bye.